ਪ੍ਰਮੁੱਖ ਮੁਲਾਜ਼ਮ ਆਗੂ ਸੁਖਚੈਨ ਸਿੰਘ ਖਹਿਰਾ ਲੰਮੀ ਖਾਮੋਸ਼ੀ ਤੋਂ ਬਾਅਦ ਸੰਘਰਸ਼ ਦੇ ਮੈਦਾਨ ਦੇ ਵਿੱਚ ਉਤਰੇ ਨੇ। ਪੰਜਾਬ ਸਕੱਤਰੇਤ ਦੇ ਮੁਲਾਜ਼ਮਾਂ ਨੇ ਸੁਖਚੈਨ ਖਹਿਰਾ ਨੂੰ ਮੁੜ ਐਕਸ਼ਨ ਕਮੇਟੀ ਦਾ ਪ੍ਰਧਾਨ ਬਣਾਇਆ। ਹੁਣ ਪੰਜਾਬ ਦੀ ਮੁਲਾਜ਼ਮ ਲਹਿਰ ਦੇ ਵਿੱਚ ਵੱਡਾ ਹੁਲਾਰਾ ਮਿਲਣ ਦੀ ਸੰਭਾਵਨਾ ਬਣੀ ਹੈ। ਇਸੇ ਖਬਰ ਤੇ ਵਧੇਰੇ ਜਾਣਕਾਰੀ ਲਵਾਂਗੇ। ਫੋਨ ਕਾਲ ਤੇ ਜੁੜੇ ਨੇ The Summer News ਦੇ ਪੋਲੀਟੀਕਲ ਐਡੀਟਰ ਤਰਲੋਚਨ ਸਿੰਘ ਜੀ। ਤਰਲੋਚਨ ਜੀ, ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਸੁਖਚੈਨ ਸਿੰਘ ਖਹਿਰਾ ਮੁੜ ਸਕੱਤਰੇਤ ਦੇ ਮੁਲਾਜ਼ਮਾਂ ਦੇ ਲੀਡਰ ਬਣ ਗਏ ਨੇ।
ਬਿਲਕੁਲ, ਵੈਸੇ ਤੇ ਸਕੱਤਰ ਸਟਾਫ ਐਸੋਸੀਏਸ਼ਨ ਦੇ ਉਹ ਸੀਨੀਅਰ ਲੀਡਰ ਪਹਿਲਾਂ ਹੀ ਸੀ ਔਰ ਹੁਣ ਪੰਜਾਬ ਸਕੱਤਰੇਤ ਦੇ ਮੁਲਾਜ਼ਮਾਂ ਦੀ ਜਿਹੜੀ ਮੁੜ ਐਕਸ਼ਨ ਕਮੇਟੀ ਜਿਹੜੀ ਉਹਦੀ ਜਿਹੜੀ ਚੋਣ ਹੋਈ ਹੈ, ਉਹਦੇ ਵਿੱਚ ਸੁਖਚੈਨ ਸਿੰਘ ਖਹਿਰਾ ਨੂੰ ਦੁਬਾਰਾ ਪ੍ਰਧਾਨ ਚੁਣ ਲਿਆ ਗਿਆ ਔਰ ਸਰਬਸੰਮਤੀ ਨਾਲ ਇਹ ਚੋਣ ਕੀਤੀ ਗਈ ਹੈ। ਔਰ ਪੰਜਾਬ ਸਕੱਤਰੇਤ ਤੇ ਜਿੰਨੀਆਂ ਵੀ ਜਥੇਬੰਦੀਆਂ ਨੇ ਉਹਨਾਂ ਦੀ ਬੜੀ ਹੰਗਾਮੀ ਮੀਟਿੰਗ ਹੋਈ, ਜਿਹਦੇ ਵਿੱਚ ਪੰਜਾਬ ਸਕੱਤਰੇਤ ਅਫੀਸਰ ਐਸੋਸੀਏਸ਼ਨ, ਸਕੱਤਰੇਤ staff association, personal staff association, ਵਿੱਤੀ ਕਮਿਸ਼ਨਰ ਮਾਲ ਇੰਪਲਾਈਜ਼ ਐਸੋਸੀਏਸ਼ਨ, ਲੋਕ ਸੰਪਰਕ ਵਿਭਾਗ ਇੰਪਲਾਈਜ਼ ਐਸੋਸੀਏਸ਼ਨ, ਇਸੇ ਤਰ੍ਹਾਂ ਦਰਜਾ 4 ਯੂਨੀਅਨ ਤੇ ਪ੍ਰਾਹੁਣਚਾਰੀ ਵਿਭਾਗ ਕਰਮਚਾਰੀ ਯੂਨੀਅਨ ਤੇ ਡਰਾਈਵਰ ਯੂਨੀਅਨ, ਇਹਨਾਂ ਦੀ ਸਮੁੱਚੀ ਲੀਡਰਸ਼ਿਪ ਦੀ ਮੀਟਿੰਗ ਵਿੱਚ ਸਰਬਸੰਮਤੀ ਨਾਲ ਸੁਖਚੈਨ ਸਿੰਘ ਖਹਿਰਾ ਨੂੰ ਜਿਹੜਾ ਪ੍ਰਧਾਨ ਚੁਣ ਲਿਆ ਗਿਆ।
ਹੂੰ ਹੂੰ
ਔਰ ਇਸ ਚੋਣ ਵਿੱਚ ਮੁੱਖ ਤੌਰ ਤੇ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਵੀ ਦੁਬਾਰਾ ਫਿਰ ਪੰਜਾਬ ਵਿੱਚ ਇੱਕ ਵੱਖਰੇ ਤਰ੍ਹਾਂ ਦਾ ਸੰਘਰਸ਼ ਸ਼ੁਰੂ ਹੋਣ ਦੇ ਸੰਕੇਤ ਮਿਲ ਰਹੇ ਨੇ।
ਜੀ। ਤਰਲੋਚਨ ਜੀ, ਹੁਣ ਮੁਲਾਜ਼ਮ ਲਹਿਰ ਨੂੰ ਵੱਡਾ ਹੁਲਾਰਾ ਮਿਲਣ ਦੀ ਆਸ ਬਣੀ ਹੈ।
ਦਰਅਸਲ ਸੁਖਚੈਨ ਸਿੰਘ ਖਹਿਰਾ ਜਿਹੜੇ ਨੇ ਉਹ ਉਹਨਾਂ ਕੋਲ ਤਜਰਬਾ ਬਹੁਤ ਹੈ। ਪਹਿਲਾਂ ਵੀ ਉਹਨਾਂ ਨੇ ਮੁਲਾਜ਼ਮ ਮੰਚ ਬਣਾ ਕੇ ਤੇ ਬੜਾ ਵੱਡਾ ਇੱਕ ਸੰਘਰਸ਼ ਛੇੜਿਆ ਸੀ, ਬੜੇ ਇਤਿਹਾਸਕ ਪ੍ਰੋਗਰਾਮ ਕੀਤੇ ਸੀ ਔਰ ਮੁਲਾਜ਼ਮਾਂ ਦੀਆਂ ਕਈ ਮੰਗਾਂ ਉਦੋਂ ਪ੍ਰਵਾਨ ਵੀ ਹੋਈਆਂ ਸੀ।
ਹੂੰ
ਪਰ ਪਿਛਲੇ ਸਮੇਂ ਤੋਂ ਸੁਖਚੈਨ ਸਿੰਘ ਖਹਿਰਾ ਖਾਮੋਸ਼ ਸਨ। ਸ਼ਾਇਦ ਉਹ ਕਿਸੇ ਨਾ ਕਿਸੇ ਰੂਪ ਵਿੱਚ ਚਾਹ ਰਹੇ ਸੀ ਵੀ ਇੱਕ ਹੋਰ ਨਵੀਂ ਲੀਡਰਸ਼ਿਪ ਸਾਹਮਣੇ ਆਵੇ, ਪਰ ਹੁਣ ਉਹਨਾਂ ਵੱਲੋਂ ਮੁੜ ਕਮਾਂਡ ਸਾਂਭਣ ਨਾਲ ਲੱਗਦਾ ਵੀ ਪੰਜਾਬ ਦੀ ਮੁਲਾਜ਼ਮ ਲਹਿਰ ਨੂੰ ਵੱਡਾ ਹੁੰਗਾਰਾ ਮਿਲੇਗਾ। ਇੱਕ ਤੇ ਸੁਖਚੈਨ ਸਿੰਘ ਖਹਿਰਾ ਨੂੰ ਮੁਲਾਜ਼ਮਾਂ ਦੀ ਲਾਮਬੰਦੀ ਕਰਨ ਦਾ ਬੜਾ ਵਾਲਿਆ ਢੰਗ ਹੈ, ਉਹ ਦੂਸਰਾ ਉਹ ਸਮੂਹ ਪੰਜਾਬ ਦੀਆਂ ਮੁਲਾਜ਼ਮ ਜਥੇਬੰਦੀਆਂ ਵਿੱਚ ਪਿਛਲੇ ਸਮੇਂ ਲੰਬਾ ਸੰਘਰਸ਼ ਕਰ ਚੁੱਕੇ ਨੇ, ਇਸ ਲਈ ਵੱਡੇ ਪੱਧਰ ਤੇ ਜਿਹੜੀ ਵੱਖ-ਵੱਖ ਜਥੇਬੰਦੀਆਂ ਦੀ ਲੀਡਰਸ਼ਿਪ ਹੈ ਉਹਨਾਂ ਨੂੰ ਮਾਨਤਾ ਵੀ ਦਿੰਦੀ ਹੈ।
ਹੂੰ
ਔਰ ਅਕਸਰ ਪਿਛਲੇ ਸਮੇਂ ਤੋਂ ਸਾਰੇ ਲੀਡਰ ਉਡੀਕ ਕਰਦੇ ਸੀ ਵੀ ਸੁਖਚੈਨ ਸਿੰਘ ਖਹਿਰਾ ਨੂੰ ਮੈਦਾਨ 'ਚ ਆਉਣਾ ਚਾਹੀਦਾ। ਹਾਲਾਤ ਮੁਲਾਜ਼ਮਾਂ ਦੇ ਪੱਖ ਵਿੱਚ ਨਹੀਂ ਗਏ, ਵੱਡੇ ਪੱਧਰ ਤੇ ਸੰਘਰਸ਼ ਦੀ ਲੋੜ ਹੈ। ਔਰ ਨਾਲ ਦੀ ਨਾਲ ਜੇ ਸੁਖਚੈਨ ਸਿੰਘ ਖਹਿਰਾ ਖਾਮੋਸ਼ ਸੀ ਤੇ ਦੂਸਰੇ ਪਾਸੇ ਪੰਜਾਬ ਸਕੱਤਰੇਤ ਦੇ ਮੁਲਾਜ਼ਮ ਵੀ ਪਿਛਲੇ ਸਮੇਂ ਤੋਂ ਕਿਸੇ ਨਾ ਕਿਸੇ ਰੂਪ ਵਿੱਚ ਚੁੱਪ ਸਨ।
ਹੂੰ ਹੂੰ
ਸੰਘਰਸ਼ ਕਰ ਰਹੇ ਸੀ, ਪਰ ਜਿੱਦਾਂ ਦਾ ਸੰਘਰਸ਼ ਇਸ ਦੌਰ 'ਚ ਬਣਦਾ ਸੀ ਉਸ ਸੰਘਰਸ਼ ਵਾਲੇ ਪਾਸੇ ਨਹੀਂ ਸੀ ਵਧੇ। ਸੋ ਹੁਣ ਇਹ ਵੀ ਸੰਭਾਵਨਾ ਬਣ ਗਈ ਹੈ ਵੀ ਸੁਖਚੈਨ ਸਿੰਘ ਖਹਿਰਾ ਦੇ ਸਕੱਤਰੇਤ ਦੇ ਮੁਲਾਜ਼ਮਾਂ ਦੀ ਸਾਂਝੀ ਐਕਸ਼ਨ ਕਮੇਟੀ ਦਾ ਪ੍ਰਧਾਨ ਬਣਨ ਨਾਲ, ਐਕਟਿਵ ਹੋਣ ਨਾਲ, ਸਰਗਰਮ ਹੋਣ ਨਾਲ ਹੁਣ ਪੰਜਾਬ ਸਕੱਤਰੇਤ ਵਿੱਚ ਵੀ ਜਲਦੀ ਨਾਅਰੇ ਗੂੰਜਣ ਦੀ ਸੰਭਾਵਨਾ ਬਣ ਗਈ ਹੈ।
ਜੀ
ਔਰ ਇਹ ਜਿਹੜੀ ਚੋਣ ਹੋਈ ਹੈ, ਇਸ ਦੌਰਾਨ ਲੀਡਰਸ਼ਿਪ ਨੇ ਬਰੀਫ ਜਿਹਾ ਜਿਹੜਾ ਡਿਸਕਸ਼ਨ ਕੀਤਾ, ਉਹਦੇ ਤੇ ਚਿੰਤਨ ਵੀ ਕੀਤਾ ਵੀ ਖਾਸ ਕਰਕੇ ਡੀਏ ਦੀ ਕਿਸ਼ਤ ਦੀ ਗੱਲ ਕਰ ਲਈਏ, ਇਹ 3 ਕਿਸ਼ਤਾਂ ਡਿਊ ਨੇ, ਸਰਕਾਰ ਕੋਲ ਮੁਲਾਜ਼ਮਾਂ ਦੇ ਕਰੋੜਾਂ ਰੁਪਏ ਪੈਂਡਿੰਗ ਪਏ ਨੇ। ਇਸੇ ਤਰ੍ਹਾਂ ਪੁਰਾਣੀ ਪੈਨਸ਼ਨ ਦਾ ਮੁੱਦਾ ਲਟਕਿਆ ਪਿਆ, ਇਸੇ ਤਰ੍ਹਾਂ 3 ਲੱਖ ਜਿਹੜੇ ਪੈਨਸ਼ਨਰ ਨੇ ਉਹ ਬਹੁਤ ਪਰੇਸ਼ਾਨ ਨੇ, ਨਾ ਉਹਨਾਂ ਨੂੰ ਡੀਏ ਨਾ ਏਰੀਅਰ ਦਿੱਤਾ ਜਾ ਰਿਹਾ ਔਰ ਹਾਲਾਤ ਬੜੇ ਚਿੰਤਾਜਨਕ ਬਣੇ ਨੇ।
ਜੀ
ਔਰ ਇਸ ਦੌਰਾਨ ਹੀ ਇੱਕ ਇਹ ਵੀ ਸੰਕੇਤ ਮਿਲਿਆ ਵੀ ਹੁਣ ਸੁਖਚੈਨ ਸਿੰਘ ਖਹਿਰਾ ਸਭ ਤੋਂ ਪਹਿਲਾਂ ਜਿਹੜਾ ਸਾਂਝਾ ਮੁਲਾਜ਼ਮ ਮੰਚ ਸੀ ਉਹਨੂੰ ਸਰਗਰਮ ਕਰਨਗੇ, ਉਹਦੇ ਵਿੱਚ ਮਿਨਿਸਟੀਰੀਅਲ ਸਰਵਿਸ ਯੂਨੀਅਨ ਨਾਲ ਆਏਗੀ ਔਰ ਇਸੇ ਤਰ੍ਹਾਂ ਡਾਇਰੈਕਟੋਰੇਟਾਂ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਜੋੜ ਕੇ ਤੇ ਇੱਕ ਵੱਡਾ ਜਿਹੜਾ ਫਰੰਟ ਬਣਾਉਣ ਦੇ ਅਸਾਰ ਨੇ, ਕਿਉਂਕਿ ਦੂਸਰੇ ਪਾਸੇ ਮੁਲਾਜ਼ਮ ਪੈਨਸ਼ਨਰ ਸਾਂਝਾ ਫਰੰਟ ਵੀ ਜਿਹੜਾ ਜਦੋਜਹਿਦ ਕਰ ਰਿਹਾ, ਪਰ ਪਿਛਲੇ ਸਮੇਂ ਵਿੱਚ ਸਰਕਾਰ ਵੱਲੋਂ ਮੀਟਿੰਗਾਂ ਬੁਲਾ ਕੇ ਵਾਰ-ਵਾਰ ਮੁਲਤਵੀ ਕਰਨ ਨਾਲ ਮੁਲਾਜ਼ਮਾਂ ਵਿੱਚ ਇੱਕ ਵੱਖਰੇ ਤਰ੍ਹਾਂ ਦਾ ਰੋਸ ਹੈ, ਗੁੱਸਾ ਹੈ, ਚਿੰਤਾ ਹੈ, ਪਰੇਸ਼ਾਨੀ ਹੈ। ਸੋ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਲੱਗਦਾ ਵੀ ਹੁਣ ਸੁਖਚੈਨ ਸਿੰਘ ਖਹਿਰਾ ਦੇ ਸਰਗਰਮ ਹੋਣ ਨਾਲ ਲੱਗਦਾ ਪੰਜਾਬ ਵਿੱਚ ਇੱਕ ਵੱਖਰੇ ਤਰ੍ਹਾਂ ਦਾ ਜਿਹੜਾ ਸੰਘਰਸ਼ ਹੈ ਮੁਲਾਜ਼ਮਾਂ ਦਾ, ਉਹ ਸਾਹਮਣੇ ਆ ਸਕਦਾ।
ਤਰਲੋਚਨ ਜੀ, ਸੁਖਚੈਨ ਸਿੰਘ ਖਹਿਰਾ ਦੇ ਨਾਲ ਹੋਰ ਕਿਹੜੀ ਟੀਮ ਜਿਹੜੀ ਚੁਣੀ ਗਈ ਹੈ?
ਦੇਖੋ, ਵੱਡੀ ਗੱਲ ਇਹ ਹੈ ਵੀ ਸੁਖਚੈਨ ਸਿੰਘ ਖਹਿਰਾ ਦੇ ਸਕੱਤਰੇਤ ਦੇ ਸਮੂਹ ਜਥੇਬੰਦੀਆਂ ਦੀ ਜਿਹੜੀ ਸਾਂਝੀ ਐਕਸ਼ਨ ਕਮੇਟੀ, ਉਹਦਾ ਪ੍ਰਧਾਨ ਬਣਨ ਦੇ ਨਾਲ ਖਾਸ ਕਰਕੇ ਉਹ ਲੀਡਰ ਜਿਹੜੇ ਪਿਛਲੇ ਸਮੇਂ ਬਹੁਤ ਐਕਟਿਵ ਰਹੇ ਨੇ ਔਰ ਲੀਡਰ ਰਹੇ ਨੇ ਆਪਣੀਆਂ ਜਥੇਬੰਦੀਆਂ ਦੇ, ਉਹਨਾਂ ਸਾਰਿਆਂ ਨੂੰ ਇਹ ਜਿਹੜੀ ਸਾਂਝੀ ਐਕਸ਼ਨ ਕਮੇਟੀ ਦੀ ਟੀਮ 'ਚ ਸ਼ਾਮਲ ਕਰ ਲਿਆ। ਉਹ ਸਾਰੇ ਜਿਹੜੇ ਤਜਰਬੇਕਾਰ ਸ਼ਾਮਲ ਕਰਨ ਨਾਲ ਲੱਗਦਾ ਹੈ ਵੀ ਇਹ ਸੰਘਰਸ਼ ਨੂੰ ਵੱਖਰੇ ਤਰ੍ਹਾਂ ਦਾ ਰੂਪ ਦੇਣ ਲਈ ਇਹ ਰਣਨੀਤੀ ਸਕੱਤਰੇਤ ਤੇ ਮੁਲਾਜ਼ਮਾਂ ਨੇ ਬਣਾਈ ਹੈ। ਇਸ ਟੀਮ 'ਚ ਪਰਮਦੀਪ ਸਿੰਘ ਪ੍ਰਭਾਤ ਜਿਹੜੇ ਸਰਪ੍ਰਸਤ ਬਣਾਏ ਨੇ ਔਰ ਕਿਸੇ ਵੇਲੇ ਪੰਜਾਬ ਸਕੱਤਰ ਸਟਾਫ ਐਸੋਸੀਏਸ਼ਨ ਦੇ ਪ੍ਰਧਾਨ ਹੁੰਦੇ ਸੀ। ਇਸੇ ਤਰ੍ਹਾਂ ਮਨਜੀਤ ਸਿੰਘ ਸੰਧੂ ਰੰਧਾਵਾ ਨੂੰ ਚੇਅਰਮੈਨ ਬਣਾਇਆ ਗਿਆ, ਜਿਹੜੇ ਅਫੀਸਰ ਐਸੋਸੀਏਸ਼ਨ ਦੇ ਸੀਨੀਅਰ ਲੀਡਰ ਨੇ। ਇਸੇ ਤਰ੍ਹਾਂ ਕੁਲਵੰਤ ਸਿੰਘ ਨੂੰ ਵਾਈਸ ਚੇਅਰਮੈਨ ਬਣਾਇਆ ਔਰ ਇੱਕ ਮਹਿਲਾ ਲੀਡਰ ਹੈ ਸਕੱਤਰੇਤ ਤੇ ਬੜੇ ਖਾੜਕੂ ਲੀਡਰ ਮੰਨੀ ਜਾਂਦੀ ਅਲਕਾ ਚੋਪੜਾ, ਉਹਨਾਂ ਨੂੰ ਜਨਰਲ ਸਕੱਤਰ ਬਣਾਇਆ। ਔਰ ਸੁਸ਼ੀਲ ਕੁਮਾਰ ਫੌਜੀ ਬੜੇ ਸੁਲਝੇ ਜਿਹੜੇ ਲੀਡਰ ਨੇ ਮੁਲਾਜ਼ਮਾਂ ਦੇ ਔਰ ਪੰਜਾਬ ਸਿਵਲ ਸੈਕਟਰੀ ਐਸੋਸੀਏਸ਼ਨ ਦੇ ਜਿਹੜੇ ਪ੍ਰਧਾਨ ਨੇ ਇਸ ਵੇਲੇ, ਉਹਨਾਂ ਨੂੰ ਵੀ ਇਸ ਐਕਸ਼ਨ ਕਮੇਟੀ ਵਿੱਚ ਕੋਆਰਡੀਨੇਟਰ ਦੀ ਬਹੁਤ ਅਹਿਮ ਭੂਮਿਕਾ ਦਿੱਤੀ ਹੈ। ਇਸੇ ਤਰ੍ਹਾਂ ਪਰਸਨਲ ਸਟਾਫ ਦੇ ਜਿਹੜੇ ਪ੍ਰਮੁੱਖ ਲੀਡਰ ਨੇ ਮਲਕੀਤ ਸਿੰਘ ਔਜਲਾ, ਜਿਹੜੇ ਸਾਹਿਤਕਾਰ ਵੀ ਨੇ, ਜਿਹੜੇ ਆਮ ਰੈਲੀਆਂ ਪ੍ਰਦਰਸ਼ਨਾਂ ਵਿੱਚ ਆਪਣੀ ਸ਼ਾਇਰੀ ਰਾਹੀਂ, ਆਪਣੀਆਂ ਕਵਿਤਾਵਾਂ ਰਾਹੀਂ ਮੁਲਾਜ਼ਮਾਂ ਨੂੰ ਆਰਗੇਨਾਈਜ਼ ਕਰਦੇ ਨੇ, ਉਹਨਾਂ ਨੂੰ ਸੀਨੀਅਰ ਮੀਤ ਪ੍ਰਧਾਨ ਬਣਾਇਆ ਗਿਆ। ਔਰ ਬਲਰਾਜ ਸਿੰਘ ਜਿਹੜੇ ਸੀਨੀਅਰ ਲੀਡਰ ਨੇ, ਬਲਰਾਜ ਸਿੰਘ ਦਾਊ, ਉਹ ਮੀਤ ਪ੍ਰਧਾਨ ਲਏ ਨੇ। ਜਸਵੀਰ ਕੌਰ ਨੂੰ ਮੀਤ ਪ੍ਰਧਾਨ ਬਣਾਇਆ ਤੇ ਮਿਥੁਨ ਚਾਵਲਾ ਵਿੱਤ ਸਕੱਤਰ, ਸਾਹਿਲ ਸ਼ਰਮਾ ਜਿਹੜੇ ਪੰਜਾਬ ਸਕੱਤਰ ਸਟਾਫ ਐਸੋਸੀਏਸ਼ਨ ਦੇ ਜਨਰਲ ਸਕੱਤਰ ਵੀ ਨੇ, ਉਹਨਾਂ ਨੂੰ ਪ੍ਰੈਸ ਸਕੱਤਰ ਦੀ ਜ਼ਿੰਮੇਵਾਰੀ ਦਿੱਤੀ ਹੈ। ਔਰ ਇਸੇ ਤਰ੍ਹਾਂ ਬਜਰੰਗ ਜਾਦਵ ਨੂੰ ਸੰਗਠਨ ਸਕੱਤਰ ਤੇ ਪਰਮਿੰਦਰ ਸਿੰਘ ਨੂੰ ਦਫ਼ਤਰ ਸਕੱਤਰ ਦੀਆਂ ਜ਼ਿੰਮੇਵਾਰੀਆਂ ਸੌਂਪੀਆਂ।
ਜੀ, ਸ਼ੁਕਰੀਆ ਤਰਲੋਚਨ ਜੀ ਜਾਣਕਾਰੀ ਦੇਣ ਦੇ ਲਈ।